ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕੁਝ ਇਹੋ ਜਿਹੀਆਂ ਆਦਤਾਂ ਬਾਰੇ ਜਿਹੜੀਆਂ ਸਾਡੀ ਰੋਜ਼ਾਨਾ ਜ਼ਿੰਦਗੀ ਨੂੰ ਵਧੀਆ, ਸਿਹਤਮੰਦ ਤੇ ਖੁਸ਼ਹਾਲ ਬਣਾ ਸਕਦੀਆਂ ਹਨ। ਨੰਬਰ ਇੱਕ, ਸਵੇਰੇ ਜਲਦੀ ਉੱਠੋ। ਸਵੇਰ ਦੀ ਸ਼ੁਰੂਆਤ ਜਲਦੀ ਕਰੋ। ਸਵੇਰ ਦੀ ਹਵਾ ਮਨ ਨੂੰ ਸ਼ਾਂਤੀ ਦਿੰਦੀ ਹੈ ਤੇ ਸਰੀਰ ਨੂੰ ਤਾਕਤ। ਇਹ ਆਦਤ ਤੁਹਾਡੇ ਦਿਨ ਨੂੰ ਚੁਸਤ ਬਣਾ ਦਿੰਦੀ ਹੈ। ਨੰਬਰ ਦੋ, ਪਾਣੀ ਪੀਣ ਦੀ ਆਦਤ। ਸਵੇਰੇ ਉੱਠਦੇ ਹੀ ਇੱਕ ਗਲਾਸ ਗੁਨਗੁਨਾ ਪਾਣੀ ਪੀਓ। ਇਸ ਨਾਲ ਸਰੀਰ ਦੇ ਜ਼ਹਿਰੀਲੇ ਤੱਤ ਬਾਹਰ ਨਿਕਲਦੇ ਹਨ ਤੇ ਹਾਜ਼ਮ ਕਰਨ ਦੀ ਤਾਕਤ ਵੱਧਦੀ ਹੈ। ਨੰਬਰ ਤਿੰਨ, ਹਲਕੀ ਕਸਰਤ ਜਾਂ ਯੋਗਾ। ਰੋਜ਼ਾਨਾ ਪੰਦਰਾਂ ਵੀਹ ਮਿੰਟ ਹਲਕੀ ਕਸਰਤ, ਵਾਕਿੰਗ ਜਾਂ ਯੋਗਾ ਕਰੋ। ਇਹ ਨਾ ਸਿਰਫ ਸਰੀਰ ਨੂੰ ਤੰਦਰੁਸਤ ਰੱਖਦਾ ਹੈ, ਸਗੋਂ ਮਨ ਨੂੰ ਵੀ ਤਾਜ਼ਗੀ ਦਿੰਦਾ ਹੈ। ਨੰਬਰ ਚਾਰ, ਸਹੀ ਨਾਸ਼ਤਾ। ਦਿਨ ਦੀ ਸ਼ੁਰੂਆਤ ਚੰਗੀ ਖੁਰਾਕ ਨਾਲ ਕਰੋ। ਦੁੱਧ, ਫਲ, ਦਲੀਆ ਜਾਂ ਸੁੱਕੇ ਮੇਵੇ, ਇਹ ਸਭ ਤੁਹਾਨੂੰ ਦਿਨ ਭਰ ਤੰਦਰੁਸਤ ਰੱਖਣਗੇ। ਫਾਸਟ ਫੂਡ ਤੋਂ ਬਚੋ। ਨੰਬਰ ਪੰਜ, ਦਿਨ ਦੀ ਯੋਜਨਾ ਬਣਾਓ। ਸਵੇਰੇ ਜਾਂ ਰਾਤ ਨੂੰ ਛੋਟੀ ਜਿਹੀ ਲਿਸਟ ਬਣਾਓ, ਅੱਜ ਦੇ ਕੰਮ ਕੀ ਹਨ। ਇਸ ਨਾਲ ਟਾਈਮ ਵੀ ਬਚਦਾ ਹੈ ਤੇ ਟੈਨਸ਼ਨ ਵੀ ਘੱਟ ਹੁੰਦੀ ਹੈ। ਨੰਬਰ ਛੇ, ਪੋਜ਼ੀਟਿਵ ਸੋਚ। ਹਮੇਸ਼ਾ ਚੰਗਾ ਸੋਚਣ ਦੀ ਆਦਤ ਬਣਾਓ। ਜੇ ਕੋਈ ਸਮੱਸਿਆ ਆਏ ਤਾਂ ਉਸ ਨੂੰ ਹੱਲ ਕਰਨ ਦੇ ਤਰੀਕੇ ਲੱਭੋ। ਨੈਗੇਟਿਵ ਸੋਚ ਨਾਲ ਜੀਵਨ ਭਾਰਾ ਹੋ ਜਾਂਦਾ ਹੈ। ਨੰਬਰ ਸੱਤ, ਪਰਿਵਾਰ ਲਈ ਸਮਾਂ। ਰੋਜ਼ਾਨਾ ਥੋੜ੍ਹਾ ਸਮਾਂ ਪਰਿਵਾਰ ਜਾਂ ਦੋਸਤਾਂ ਨਾਲ ਬਿਤਾਓ। ਇਹ ਪਿਆਰ ਭਰੇ ਰਿਸ਼ਤੇ ਸਾਨੂੰ ਅਸਲ ਖੁਸ਼ੀ ਦਿੰਦੇ ਹਨ। ਨੰਬਰ ਅੱਠ, ਕੁਝ ਨਵਾਂ ਸਿੱਖੋ। ਰੋਜ਼ ਕੋਈ ਨਵੀਂ ਚੀਜ਼ ਸਿੱਖਣ ਦੀ ਕੋਸ਼ਿਸ਼ ਕਰੋ। ਕਿਤਾਬ ਪੜ੍ਹੋ, ਨਵੀਂ ਸਕਿੱਲ ਸਿੱਖੋ ਜਾਂ ਕੋਈ ਜਾਣਕਾਰੀ ਲਵੋ। ਇਹ ਤੁਹਾਡੀ ਸ਼ਖਸੀਅਤ ਨੂੰ ਨਿਖਾਰਦਾ ਹੈ। ਨੰਬਰ ਨੌ, ਫੋਨ ਤੇ ਸੋਸ਼ਲ ਮੀਡੀਆ ਘੱਟ ਵਰਤੋ। ਬੇਵਜ੍ਹਾ ਫੋਨ ਸਕਰੋਲ ਨਾ ਕਰੋ। ਟਾਈਮ ਖਰਚ ਕਰਨ ਦੀ ਬਜਾਏ ਉਸ ਨੂੰ ਸਿੱਖਣ ਜਾਂ ਚੰਗੇ ਕੰਮਾਂ ਲਈ ਵਰਤੋ। ਨੰਬਰ ਦਸ, ਸ਼ੁਕਰਾਨਾ ਕਰੋ। ਦਿਨ ਦੇ ਅਖੀਰ ਤੇ ਸੋਚੋ, ਅੱਜ ਮੇਰੇ ਕੋਲ ਕੀ ਕੁਝ ਚੰਗਾ ਸੀ। ਇਹ ਸ਼ੁਕਰਾਨਾ ਕਰਨ ਦੀ ਆਦਤ ਤੁਹਾਨੂੰ ਅੰਦਰੋਂ ਖੁਸ਼ੀ ਤੇ ਸੰਤੁਸ਼ਟੀ ਦਿੰਦੀ ਹੈ। ਇਹ ਸਧਾਰਨ ਆਦਤਾਂ ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਲਿਆਈਏ ਤਾਂ ਸਾਡੀ ਸਿਹਤ ਵੀ ਵਧੀਆ ਰਹੇਗੀ ਤੇ ਮਨ ਵੀ ਖੁਸ਼ ਰਹੇਗਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।